ਹੈਲੋ ਦੋਸਤੋ, Rajni ki ਦੁਨੀਆ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਮਕਰੋਨੀ ਦੀ ਰੈਸਪੀ ਸ਼ੇਅਰ ਕਰਾਂਗੇ। ਮੈਂ ਲਈ ਹੈ ਇੱਕ ਕੌਲੀ ਮਕਰੋਨੀ ਤੇ ਇਸ ਨੂੰ ਅਸੀਂ ਗਰਮ ਪਾਣੀ ਵਿੱਚੋਂ ਉਬਾਲ ਲੈਂਦੇ ਹਾਂ। ਮਕਰੋਨੀ ਬਣਾਉਣ ਲਈ ਅਸੀਂ ਇੱਕ ਲਿਆ ਫਰਾਈ ਪੈਨ ਤੇ ਫਰਾਈ ਪੈਨ 'ਚ ਅਸੀਂ ਪਾਣੀ ਪਾ ਲਿਆ ਤੇ ਹੁਣ ਅਸੀਂ ਇਸ ਗੈਸ ਨੂੰ ਔਨ ਕਰ ਦਿੰਦੇ ਹਾਂ। ਤੇ ਜਦੋਂ ਇਹ ਸਾਡਾ ਪਾਣੀ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਫਿਰ ਅਸੀਂ ਪਾਵਾਂਗੇ ਇਹਦੇ ਵਿੱਚ ਮਕਰੋਨੀ। ਅਸੀਂ ਲਈ ਹੈ ਇੱਕ ਕੌਲੀ ਮਕਰੋਨੀ ਦੀ। ਜਦੋਂ ਵੀ ਤੁਸੀਂ ਮਕਰੋਨੀ ਨੂੰ ਪਾਣੀ ਵਿੱਚ ਪਾਉਣਾ, ਤੁਸੀਂ ਰਿੱਝਦੇ ਪਾਣੀ ਵਿੱਚ ਹੀ ਮਕਰੋਨੀ ਨੂੰ ਪਾਉਣਾ ਜਾਂ ਪਾਣੀ ਚੰਗੀ ਤਰ੍ਹਾਂ ਤੁਹਾਡਾ ਗਰਮ ਹੋਣਾ ਚਾਹੀਦਾ ਹੈ। ਠੰਡੇ ਪਾਣੀ ਵਿੱਚ ਮਕਰੋਨੀ ਬਿਲਕੁਲ ਵੀ ਨਹੀਂ ਪਾਉਣੀ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਨਮਕ। ਨਮਕ ਪਾਉਣ ਨਾਲ ਇਹ ਹੈ ਕਿ ਮਕਰੋਨੀ ਵਿੱਚ ਚੰਗੀ ਤਰ੍ਹਾਂ ਨਮਕ ਰਲ ਜਾਏਗਾ। ਅੱਧਾ ਚਮਚ ਪਾਉਣਾ ਘਿਓ। ਘਿਓ ਪਾਉਣ ਨਾਲ ਮਕਰੋਨੀ ਆਪਸ 'ਚ ਨਹੀਂ ਚਿਪਕੇਗੀ ਤੇ ਕੱਲੀ ਕੱਲੀ ਹੋ ਜਾਏਗੀ। ਜਿੰਨਾ ਚਿਰ ਸਾਡੀ ਮਕਰੋਨੀ ਰਿੱਝਦੀ ਪਈ ਹੈ, ਉਨਾ ਚਿਰ ਅਸੀਂ ਮਕਰੋਨੀ ਦਾ ਤੜਕਾ ਤਿਆਰ ਕਰ ਲੈਂਦੇ ਹਾਂ। ਮਕਰੋਨੀ ਦਾ ਤੜਕਾ ਤਿਆਰ ਕਰਨ ਲਈ ਅਸੀਂ ਲਏ ਦੋ ਟਮਾਟਰ, ਚਾਰ ਹਰੀਆਂ ਮਿਰਚਾਂ, ਦੋ ਤਿੰਨ ਲਸਣ ਦੀਆਂ ਕਲੀਆਂ। ਲਸਣ ਅਸੀਂ ਜ਼ਿਆਦਾ ਨਹੀਂ ਪਾਉਣਾ, ਸਿਰਫ ਟੇਸਟ ਦੇਣ ਲਈ ਹੀ ਲਸਣ ਨੂੰ ਪਾਉਣਾ ਸੀ। ਇੱਕ ਲਿਆ ਪਿਆਜ਼। ਇਹਨਾਂ ਸਾਰਿਆਂ ਨੂੰ ਛਿੱਲ ਕੇ ਬਰੀਕ ਬਰੀਕ ਕੱਟ ਲੈਂਦੇ ਹਾਂ। ਤੇ ਮਕਰੋਨੀ ਵਿੱਚ ਪਾਉਣ ਲਈ ਅਸੀਂ ਲਿਆ ਆ ਪਨੀਰ। ਪਨੀਰ ਨੂੰ ਅਸੀਂ ਹੱਥ ਨਾਲ ਮੈਸ਼ ਕਰ ਲਿਆ ਆ। ਜਿੰਨਾ ਚਿਰ ਮਕਰੋਨੀ ਸਾਡੀ ਰਿੱਝਦੀ ਪਈ ਹੈ, ਉਨਾ ਚਿਰ ਅਸੀਂ ਮਟੀਰੀਅਲ ਸਾਰਾ ਕੱਟ ਲੈਂਦੇ ਹਾਂ। ਗੈਸ ਦੇ ਉੱਪਰ ਅਸੀਂ ਕੜਾਹੀ ਨੂੰ ਰੱਖ ਲਿਆ। ਹੁਣ ਉਹਦੇ 'ਚ ਪਾਵਾਂਗੇ ਅਸੀਂ ਤੇਲ। ਤੇਲ ਗਰਮ ਹੋ ਗਿਆ, ਹੁਣ ਉਹਦੇ 'ਚ ਪਾ ਦਾਂਗੇ ਅਸੀਂ ਜੀਰਾ। ਨਾਲ ਹੀ ਪਾ ਦਾਂਗੇ ਸਾਬਤ ਦੋ ਤਿੰਨ ਲਾਲ ਮਿਰਚਾਂ। ਜੀਰਾ ਸਾਡਾ ਭੁੱਜ ਗਿਆ, ਹੁਣ ਅਸੀਂ ਕਟਿਆ ਹੋਇਆ ਪਿਆਜ਼ ਤੇ ਹਰੀਆਂ ਮਿਰਚਾਂ ਤੇਲ ਦੇ ਵਿੱਚ ਪਾ ਦਾਂਗੇ। ਨਾਲ ਹੀ ਜਿਹੜੀਆਂ ਤਿੰਨ ਚਾਰ ਕਲੀਆਂ ਲਸਣ ਦੀਆਂ ਸੀ, ਉਹ ਵੀ ਨਾਲ ਹੀ ਇਹਦੇ ਵਿੱਚ ਪਾ ਦਾਂਗੇ। ਪਿਆਜ਼ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ। ਪਿਆਜ਼ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹ ਬਰਾਊਨ ਨਹੀਂ ਹੋ ਜਾਂਦਾ। ਪਿਆਜ਼ ਸਾਡਾ ਹਲਕਾ ਹਲਕਾ ਬਰਾਊਨ ਹੋ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਲਾਲ ਟਮਾਟਰ।
ਹੁਣ ਇਹਦੇ ਵਿੱਚ ਕਰਾਂਗੇ ਸਾਰੇ ਮਸਾਲੇ ਐਡ। ਅੱਧਾ ਚਮਚ ਹਲਦੀ, ਅੱਧਾ ਚਮਚ ਗਰਮ ਮਸਾਲਾ, ਸੁੱਕਾ ਧਨੀਆ। ਨਮਕ ਅਸੀਂ ਪਹਿਲੇ ਵੀ ਪਾਇਆ ਹੋਇਆ, ਇਸ ਕਰਕੇ ਨਮਕ ਨੂੰ ਘੱਟ ਹੀ ਰੱਖਾਂਗੇ। ਇਹਨਾਂ ਨੂੰ ਪਲਟੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇੱਕ ਚਮਚ ਪਾਵਾਂਗੇ ਇਹਦੇ 'ਚ ਪਾਣੀ, ਤਾਂ ਜੋ ਮਸਾਲੇ ਕੜਾਹੀ ਦੇ ਨਾਲ ਨਾ ਲੱਗੇ। ਪਿਆਜ਼ ਤੇ ਟਮਾਟਰ ਸਾਡੇ ਭੁੱਜ ਗਏ ਨੇ, ਹੁਣ ਇਹਦੇ 'ਚ ਪਾਵਾਂਗੇ ਅਸੀਂ ਮਕਰੋਨੀ। ਟਮਾਟਰ ਤੇ ਪਿਆਜ਼ ਵਿੱਚ ਅਸੀਂ ਮਕਰੋਨੀ ਨੂੰ ਪਾ ਲਿਆ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਪਾਵਾਂਗੇ ਇਹਦੇ ਵਿੱਚ ਪਨੀਰ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਕਰੋਨੀ ਤੇ ਸਾਰਿਆਂ ਨੇ ਬਣਾ ਕੇ ਖਾਧੀ ਹੋਣੀ ਆ। ਤੁਸੀਂ ਇੱਕ ਵਾਰੀ ਪਨੀਰ ਵਾਲੀ ਮਕਰੋਨੀ ਬਣਾ ਕੇ ਖਾਇਓ, ਤੁਹਾਨੂੰ ਬਹੁਤ ਹੀ ਟੇਸਟ ਲੱਗੇਗੀ ਤੇ ਤੁਸੀਂ ਜਦੋਂ ਵੀ ਮਕਰੋਨੀ ਬਣਾਓਗੇ, ਪਨੀਰ ਪਾ ਕੇ ਹੀ ਬਣਾਓਗੇ, ਕਿਉਂਕਿ ਪਨੀਰ ਵਾਲੀ ਇੰਨੀ ਟੇਸਟ ਹੁੰਦੀ ਹੈ, ਤੁਸੀਂ ਬਾਰ-ਬਾਰ ਬਣਾ ਕੇ ਖਾਓਗੇ ਇਸ ਨੂੰ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਟਮਾਟਰ ਸੌਸ। ਲਓ ਜੀ, ਮਕਰੋਨੀ ਸਾਡੀ ਬਣ ਗਈ ਹੈ। ਇਹ ਬਹੁਤ ਹੀ ਟੇਸਟ ਹੁੰਦੀ ਹੈ ਤੇ ਝਟਪਟ ਬਣ ਜਾਂਦੀ ਹੈ ਤੇ ਮੈਂ ਜ਼ਿਆਦਾਤਰ ਪਨੀਰ ਪਾ ਕੇ ਹੀ ਇਸ ਨੂੰ ਬਣਾਉਂਦੀ ਹਾਂ। ਤੁਸੀਂ ਇਸ ਨੂੰ ਫੁਲਕਿਆਂ ਨਾਲ ਵੀ ਖਾ ਸਕਦੇ ਹੋ ਤੇ ਇੱਦਾਂ ਵੀ ਖਾ ਸਕਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਅਸੀਂ ਇਸ ਨੂੰ ਹੁਣ ਪਲੇਟ ਵਿੱਚ ਪਾਵਾਂਗੇ।
ਦੇਖੋ, ਤੁਸੀਂ ਵੀ ਇਸ ਨੂੰ ਜ਼ਰੂਰ ਬਣਾ ਕੇ ਖਾਇਓ ਤੇ ਬੱਚਿਆਂ ਨੂੰ ਵੀ ਬਣਾ ਕੇ ਦਿਓ। ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਲਈ।